ਬੀਤੇ ਦਿਨ ਪਟਿਆਲਾ ਦੇ N.I.S ਚੌਂਕ ਦੇ ਨਜ਼ਦੀਕ ਪਟਿਆਲਾ ਕਾਰਪੋਰੇਸ਼ਨ ਦੇ ਲੈਂਡ ਬ੍ਰਾਂਚ ਦੇ ਇੰਸਪੈਕਟਰ ਨੇ ਆਪਣੀ ਟੀਮ ਦੇ ਨਾਲ ਗੁਰਦੁਆਰਾ ਸਾਹਿਬ ਦੀ ਦੀਵਾਰ ਤੇ ਹਥੌੜੇ ਚਲਾ ਕੇ ਦੀਵਾਰ ਤੋੜ ਦਿੱਤੀ ਸੀ। ਇਸ ਦੇ ਰੋਸ ਵਜੋਂ ਅੱਜ ਸਿੱਖ ਸੰਗਤ ਤੇ ਅਕਾਲੀ ਆਗੂਆਂ ਨੇ ਧਰਨਾ ਲਗਾ ਦਿੱਤਾ ਤੇ ਮੀਡੀਆ ਨਾਲ ਗੱਲਬਾਤ ਕੀਤੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅਮਿਤ ਰਾਠੀ ਤੇ ਅਮਰਿੰਦਰ ਬਜਾਜ ਨੇ ਕੀ ਕਿਹਾ, ਤੁਸੀਂ ਵੀ ਸੁਣੋ। ਇਸ ਦੇ ਮੌਕੇ ਦੀਆਂ ਲਾਈਵ ਵੀਡੀਓਜ਼ ਤੁਸੀਂ ਦੇਖ ਸਕਦੇ ਹੋ।
ਕੀ ਕਹਿਣਾ ਚਾਹੁੰਦੇ ਜੀ ਆਪਾਂ ਉਰੇ ਬੈਠੇ ਹਾਂ?
ਇਹ ਵਾਕਾ 22 12 ਤਰੀਕ ਦਾ ਹੈ, 12/8 ਦਾ ਜੀ। ਕਾਰਪੋਰੇਸ਼ਨ ਦੇ ਜਿਹੜੀ ਟੀਮ ਹੈ ਪੂਰੀ, ਇਹਨਾਂ ਨੇ ਦੋ ਦੋ ਇੰਸਪੈਕਟਰ, ਇੱਕ ਇਹਨਾਂ ਦਾ ਪਟਵਾਰੀ ਤੇ ਉਹਨਾਂ ਦੇ ਨਾਲ ਜਿਹੜੇ ਰੱਖੇ ਹੋਏ ਗੁੰਡੇ, ਅਸੀਂ ਉਹਨਾਂ ਨੂੰ ਅਧਿਕਾਰੀ ਨਹੀਂ ਕਹਾਂਗੇ, ਜਿਸ ਤਰੀਕੇ ਨਾਲ ਉਹਨਾਂ ਨੇ ਇਹ ਕਾਰਵਾਈ ਕੀਤੀ ਆ, ਉਹ ਗੁੰਡੇ ਸੀਗੇ। ਉਹਨਾਂ ਨੇ ਆ ਕੇ ਨਾ ਕਿਸੇ ਨੂੰ ਨੋਟਿਸ ਦਿੱਤਾ, ਨਾ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਬੁਲਾਈ ਗਈ ਇੱਥੇ। ਕਿਸੇ ਵੀ ਧਾਰਮਿਕ ਸਥਾਨ ਨੂੰ ਜੇ ਕੋਈ ਤੁਸੀਂ ਢਾਣਾ ਵੀ ਹੈਗਾ, ਉਹਦੇ ਵਾਸਤੇ ਐਸਜੀਪੀਸੀ ਆ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਸ਼ਹਿਰ ਦੀਆਂ ਸੰਸਥਾਵਾਂ ਨੇ। ਇਹਨਾਂ ਨੇ ਕਿਸੇ ਵੀ ਮੋਤਬਰ ਬੰਦੇ ਨੂੰ ਬੁਲਾਇਆ ਨਹੀਂ ਗਿਆ। ਚੁੱਪ ਚਪੀਤੇ ਆਏ, ਇਹਨਾਂ ਨੇ ਆ ਕੇ ਹਥੌੜੇ ਮਾਰ ਕੇ ਪਹਿਲਾਂ ਕੰਧਾਂ ਢਾਈਆਂ ਤੇ ਜਿਹੜਾ ਵਿਚਾਰਾ ਉੱਥੇ ਬਜ਼ੁਰਗ ਬੈਠਾ ਸੀ ਸੇਵਾਦਾਰ, ਉਹਨੂੰ ਇਹਨਾਂ ਦੇ ਜਿਹੜੇ ਗੁੰਡੇ ਆ ਉਹਨਾਂ ਨੇ ਥੱਪੜ ਮਾਰ ਕੇ ਉਹਨੂੰ ਬਾਹਰ ਕੱਢਿਆ ਇੱਥੋਂ ਦੀ।
ਕੌਣ ਸੀਗੇ ਬਜ਼ੁਰਗ ਉਰੇ ਸੇਵਾ ਕਰਦੇ?
ਹਾਂਜੀ, ਸੇਵਾ ਇੱਥੇ ਵਿਚਾਰੇ ਉਹਨਾਂ ਦੀ ਡਿਊਟੀ ਸੀਗੀ, ਕਿੰਨੇ ਸਾਲ ਤੋਂ ਇੱਥੇ ਹੀ ਬੈਠੇ ਨੇ ਉਹ। ਉਹਨਾਂ ਨੂੰ ਥੱਪੜ ਮਾਰ ਕੇ ਇਹਨਾਂ ਨੇ ਬਾਹਰ ਕੱਢਿਆ, ਜਿਹੜੇ ਇਹਨਾਂ ਦੇ ਮੁਲਾਜ਼ਮ ਨਾਲ ਆਏ ਸੀਗੇ ਅੱਗੇ। ਤੇ ਉਹਨਾਂ ਨੇ ਉਸ ਤੋਂ ਬਾਅਦ ਉਹਨੂੰ ਕੱਢ ਕੇ ਅੰਦਰੋਂ ਸਿਰਫ ਪੀੜਾ ਸਾਹਿਬ ਇਕੱਲਾ ਕੱਢਿਆ ਇਹਨਾਂ ਨੇ, ਬਾਕੀ ਪੋਥੀਆਂ ਵਗੈਰਾ, ਜਿੰਨੇ ਪੱਖੇ ਸੀ, ਜਿੰਨੇ ਰੁਮਾਲਾ ਸਾਹਿਬ ਸੀ, ਸਾਰੇ ਉੱਥੇ ਹੀ ਪਏ ਸੀ। ਇਹਨਾਂ ਨੇ ਪੂਰੀ ਦੀ ਪੂਰੀ ਬਿਲਡਿੰਗ ਜੇਸੀਬੀ ਦੇ ਨਾਲ ਢਾਹ ਦਿੱਤੀ ਗਈ ਉਹ।
ਪਰ ਉਹ ਕਹਿੰਦੇ ਅੰਦਰ ਕੁਝ ਹੈਗਾ ਹੀ ਨਹੀਂ ਸੀਗਾ, ਕਾਰਪੋਰੇਸ਼ਨ ਦੇ ਅਧਿਕਾਰੀ।
ਸਾਨੂੰ ਹੁਣ ਅੱਜ ਵੀ ਆ ਸਮਾਨ ਇੱਥੇ ਪਿਆ ਸਾਡੇ ਕੋਲ, ਜਿਹੜੀਆਂ ਪੋਥੀਆਂ ਅਸੀਂ ਵਿੱਚੋਂ ਕੱਢੀਆਂ, ਉਹਦੀ ਸਾਡੇ ਕੋਲ ਵੀਡੀਓ ਵੀ ਹੈਗੀਆਂ, ਅਸੀਂ ਇੱਥੋਂ ਚੱਕੀਆਂ ਜਿਹੜੀਆਂ ਇੱਥੇ। ਤੇ ਹਾਲੇ ਵੀ
ਤੁਸੀਂ ਅੱਗੇ ਤੁਹਾਡੇ ਕਿਸੇ ਅਧਿਕਾਰੀ ਨਾਲ ਗੱਲਬਾਤ ਚੱਲ ਰਹੀ ਹੈ?
ਅਸੀਂ ਉਸ ਟਾਈਮ ਹੀ ਜਦੋਂ ਹੀ ਸਾਡਾ ਗੱਲ ਹੋਈ ਆ, ਇਹ ਇੱਥੇ ਢਾਹ ਚੁੱਕੇ ਸੀਗੇ ਜਦੋਂ ਅਸੀਂ ਪਹੁੰਚੇ ਆ ਤੇ ਨਿਸ਼ਾਨ ਸਾਹਿਬ ਗੇਰਨ ਲੱਗੇ ਸੀ ਉਦੋਂ। ਜਦੋਂ ਅਸੀਂ ਆ ਕੇ ਵਿਰੋਧ ਕੀਤਾ ਤੇ ਆ ਕੇ ਇੱਥੋਂ ਚਲੇ ਗਏ ਤੇ ਅਸੀਂ ਜਾ ਕੇ ਮੇਅਰ ਸਾਹਿਬ ਨੂੰ ਫਿਰ ਮਿਲੇ, ਜਿਹਦੇ ਨਾਲ ਸਾਡੇ ਦੋ ਐਮਸੀ ਵੀ ਇੱਥੇ ਸ਼ਹਿਰ ਦੇ ਹੀ, ਜਿਨ੍ਹਾਂ ਦਾ ਏਰੀਆ ਪੈਂਦਾ, ਉਹ ਵੀ ਨਾਲ ਗਏ ਉੱਥੇ।
ਮੇਅਰ ਸਾਹਿਬ ਕੀ ਕਹਿੰਦੇ?
ਮੇਅਰ ਸਾਹਿਬ ਨੇ ਉਹ ਹੱਥ ਜੋੜ ਕੇ ਪਹਿਲਾਂ ਮਾਫੀ ਮੰਗੀ, ਕਹਿੰਦਾ ਸਾਨੂੰ ਪਤਾ ਨਹੀਂ ਸੀ ਵੀ ਇਹ ਗੁਰਦੁਆਰਾ ਸਾਹਿਬ ਢਾਣ ਜਾ ਰਹੇ ਸਾਡੇ ਅਧਿਕਾਰੀ। ਉਹਨਾਂ ਨੇ ਸਾਰਿਆਂ ਕੋਲੋਂ ਮਾਫੀ ਮੰਗੀ ਤੇ ਕਹਿੰਦਾ 2 ਦਿਨ ਬਾਅਦ ਤੁਸੀਂ ਉਸਾਰੀ ਕਰ ਲਓ, ਇੱਥੇ ਨਵਾਂ ਬਣਾਓ। ਇਹ ਉਹਨਾਂ ਨੇ ਮੇਅਰ ਸਾਹਿਬ ਨੇ ਕਿਹਾ। ਅਗਲੇ ਦਿਨ ਫੇਰ ਇਹ ਸਾਨੂੰ ਉਦੋਂ ਟਾਈਮ ਦਿੱਤਾ, ਅਗਲੇ ਦਿਨ ਫੇਰ 3 3:30 ਵਜੇ ਇਹ ਜੇਸੀਬੀ ਮਸ਼ੀਨਾਂ ਲੈ ਕੇ ਫੇਰ ਇੱਥੇ ਪਹੁੰਚ ਗਏ। ਤਾਂ ਜਿਹੜੀ ਉਹ ਰਹਿੰਦੀ ਜਗ੍ਹਾ ਸੀ, ਉਹਨੂੰ ਢਾਣ ਲੱਗੇ ਸੀ ਇੱਥੇ। ਤਾਂ ਚਲੋ ਸੰਗਤ ਇਕੱਠੀ ਹੋ ਗਈ ਤੇ ਬਾਕੀ ਸਾਰੇ ਸੰਗਤ ਇਕੱਠੀ ਹੋਈ, ਰੋਲਾ ਪਿਆ ਵੀ ਤੁਸੀਂ ਜੇ ਸਾਫ਼ ਕਰਨਾ ਸਾਰਾ ਏਰੀਆ ਕਰ ਦਿਓ, ਇਨਲੀਗਲ ਇੰਨਾ ਕੁਝ ਬਣਿਆ ਪਿਆ ਇੱਥੇ।
ਇੱਕ ਗੱਲ ਹੋਰ ਹੈਗੀ ਆ, ਦੁਕਾਨਾਂ ਵੀ ਢਾਈ ਗਈਆਂ ਸਾਰੀ, ਮਤਲਬ ਕਿੰਨੇ ਸਾਲਾਂ ਤੋਂ ਸੀਗੇ ਜੀ ਗੁਰੂ ਘਰ ਹੈ ਜਦੋਂ ਦੁਕਾਨਾਂ?
ਬਾਬਾ ਜੀ, ਮੈਂ ਛੋਟੇ ਹੁੰਦੇ ਤੋਂ ਦੇਖਦਾ ਆ ਰਿਹਾ ਵੀ ਜਿੱਥੇ ਮੇਰੀ 47 ਸਾਲ ਦੀ ਉਮਰ ਹੈ, ਮੈਂ ਨਿੱਕੇ ਹੁੰਦੇ ਤੋਂ ਦੇਖ ਰਿਹਾ, 40 45 ਸਾਲ ਹੋ ਗਏ ਗੁਰੂ ਘਰ ਨੂੰ ਬਣੇ ਨੂੰ। 5 ਸਾਲ ਪਹਿਲਾਂ ਇੱਥੋਂ ਮਹਾਰਾਜ ਦਾ ਸਰੂਪ ਜਿਹੜੀ ਸੇਵਾ ਘੱਟ ਸੀ ਇੱਥੇ, ਤਾਂ ਆਪਾਂ ਲੈ ਗਏ ਸੀ ਇੱਥੋਂ। ਤੇ ਹੁਣ ਜਿਹੜੇ ਉੱਥੇ ਮਹਾਰਾਜ ਦੇ ਨਿਸ਼ਾਨ ਲੱਗੇ ਹੋਏ ਸੀ, ਮਾਈਕ ਦੇ ਉੱਤੇ ਪਾਠ ਚੱਲਦਾ ਹੁੰਦਾ ਸੀ। ਬਾਬਾ ਜੀ ਇੱਥੇ ਰਹਿੰਦੇ ਸੀਗੇ, ਸਵੇਰੇ ਸ਼ਾਮ ਮਾਈਕ ਦੇ ਉੱਤੇ ਪਾਠ ਚੱਲਦਾ ਸੀ ਤੇ ਪੋਥੀਆਂ ਸੀ ਅੰਦਰ, ਨਿਸ਼ਾਨ ਸਾਹਿਬ ਲੱਗੇ, ਸ਼ਸਤਰ ਅੰਦਰ ਸੀਗੇ। ਇਹਨਾਂ ਨੇ ਸਾਰਾ ਕੁਝ ਅੱਜ ਹਾਲੇ ਥੱਲੇ ਢੇਰੀ ਲੱਗੀ ਹੈ, ਹਾਲੇ ਆਪਾਂ ਪੱਟੀ ਨਹੀਂ। ਪ੍ਰਸ਼ਾਸਨ ਦੇ ਅਧਿਕਾਰੀ ਆਣਗੇ, ਫਿਰ ਆਪਾਂ ਚੱਕਾਂਗੇ ਇੱਥੋਂ ਦੀ, ਉਹਨਾਂ ਨੂੰ ਵੀ ਪਤਾ ਲੱਗ ਜਾਏਗਾ ਵਿੱਚ ਕੀ ਪਿਆ।
ਹਾਂਜੀ, ਅੱਜ ਜਿਹੜਾ NIS ਜਿਹੜਾ ਗੁਰਦੁਆਰਾ ਹੈਗਾ, ਕਾਫੀ ਪੁਰਾਤਨ ਗੁਰਦੁਆਰਾ ਸਾਹਿਬ ਦੀ ਜਿਹੜੀ ਦੀਵਾਰਾਂ ਢਾਈ ਗਈਆਂ ਜੀ, ਕੀ ਕਹਿਣਾ ਚਾਹੁੰਦੇ ਹੋ? ਸਿੱਖ ਸੰਗਤ ਸਾਰੀ ਇਕੱਠੀ ਹੋਈ ਹੈ।
ਬਹੁਤ ਜ਼ਿਆਦਾ ਅੱਜ ਰੋਸ਼ ਹੈ ਸੰਗਤਾਂ ਦੇ ਵਿੱਚ ਪਟਿਆਲੇ ਦੀਆਂ, ਕਿਉਂਕਿ ਇੱਥੇ ਘੱਟੋ ਘੱਟ 50 ਸਾਲ ਪੁਰਾਣਾ ਜਿਹੜਾ ਗੁਰੂ ਘਰ ਸੀ ਐਨਐਸ ਚੌਕ ਦੇ ਵਿੱਚ, ਬਿਨਾਂ ਇੰਟੀਮੇਸ਼ਨ ਤੋਂ, ਬਿਨਾਂ ਨੋਟਿਸ ਤੋਂ ਨਿਗਮ ਦੇ ਮੁਲਾਜ਼ਮਾਂ ਨੇ ਆ ਕੇ ਉਰੇ ਜਬਰੀ ਇਹਨੂੰ ਢਾਇਆ। ਇਹਦੇ ਵਿੱਚ ਜਿਹੜੇ ਉਰੇ ਸੇਵਾਦਾਰ ਸੀਗੇ, ਉਹਨਾਂ ਦੀ ਵੀ ਮਾਰ ਕਟਾਈ ਕੀਤੀ। ਪੋਥੀ ਸਾਹਿਬ ਸੀ, ਉਹਨਾਂ ਦੀ ਬੇਅਦਬੀ ਹੋਈ ਤੇ ਕਿਸੇ ਸੰਗਤ ਨੂੰ, ਕਿਸੇ ਗੁਰੂ ਘਰ ਨੂੰ, ਕਿਸੇ ਕਮੇਟੀ ਨੂੰ ਕੋਈ ਇੰਟੀਮੇਸ਼ਨ ਨਹੀਂ, ਕੋਈ ਸੁਨੇਹਾ ਨਹੀਂ, ਨਾ ਐਸਜੀਪੀਸੀ ਨੂੰ। ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ ਮੈਨੇਜਰ ਸਾਹਿਬ ਨਾਲ ਮੇਰੀ ਗੱਲ ਹੋਈ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਇਤਲਾਹ ਨਹੀਂ ਦਿੱਤੀ ਗਈ। ਤੇ ਬਹੁਤ ਨਮੋਸ਼ੀ ਦੀ ਤੇ ਸ਼ਰਮ ਦੀ ਗੱਲ ਆ ਸਰਕਾਰ ਲਈ ਤੇ ਮੌਜੂਦਾ ਪ੍ਰਸ਼ਾਸਨ ਲਈ, ਸ਼ਹਿਰ ਦੇ ਲਈ, ਕਿ ਹਰਬੰਸ ਸਿੰਘ ਨਾਂ ਦਾ ਪਟਵਾਰੀ ਕਾਰਪੋਰੇਸ਼ਨ ਦਾ, ਜਦੋਂ ਨਿਸ਼ਾਨ ਸਾਹਿਬ ਤੇ ਉਹਨਾਂ ਨੇ ਉਹ ਪੀਲਾ ਪੰਜਾ ਚਲਾ ਕੇ ਢਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਸੰਗਤਾਂ ਨੇ ਜਦੋਂ ਉਹਨੂੰ ਕਿਹਾ ਵੀ ਇਹ ਤੁਸੀਂ ਬੜੀ ਗਲਤ ਗੱਲ ਕਰ ਰਹੇ ਹੋ, 45 ਸਾਲ ਤੋਂ ਨਿਸ਼ਾਨ ਸਾਹਿਬ ਤੇ ਝੂਲ ਰਹੇ ਨੇ, ਤਾਂ ਉਹ ਬੰਦੇ ਸ਼ਬਦ ਲੋਕਾਂ ਦਾ ਸੀਨਾ, ਸੰਗਤਾਂ ਸੀਨਾ ਛਲਣੀ ਕਰਕੇ ਉਹ ਗੋਲੀ ਵਰਗੇ ਸ਼ਬਦ ਬੋਲੇ। ਉਹਨਾਂ ਨੇ ਆਖਿਆ ਕਿ ਮੈਂ 50 ਨਿਸ਼ਾਨ ਸਾਹਿਬ ਢਾਏ ਨੇ। ਨਿਸ਼ਾਨ ਸਾਹਿਬ ਦੀ ਉਸਾਰੀ ਤਾਂ ਹੋਣੀ ਹੀ ਹੋਣੀ ਹੈ। ਅਸੀਂ ਸਾਰੇ ਉਰੇ ਬਹਿ ਗਏ ਤਾਂ ਹੁਣ ਸਮਝ ਲਓ ਵੀ ਇਹ ਤਾਂ ਇੱਕ ਤਰ੍ਹਾਂ ਦਾ ਮੋਰਚਾ ਹੀ ਬਣ ਜਾਣਾ ਹੈ। ਪਰ ਵੱਡੀ ਗੱਲ ਹੈ ਕਿ ਜੇ ਹਰਬੰਸ ਸਿੰਘ ਮੈਨੂੰ ਸੁਣਦਾ ਹੋਵੇ ਤਾਂ ਪਿਓ ਦਾ ਪੁੱਤ ਬਣ ਕੇ, ਇਨਸਾਨ ਦਾ ਬੱਚਾ ਬਣ ਕੇ ਆ ਚੌਕ 'ਚ ਆ ਕੇ ਮਾਫੀ ਮੰਗ ਲੇ। ਮਤ ਨਾ ਭੁਲੇਖਾ ਰੱਖੇ ਕਾਰਪੋਰੇਸ਼ਨ ਦਾ, ਕਮਿਸ਼ਨਰ ਦਾ, ਪੁਲਿਸ ਦਾ ਤੇ ਸ਼ਹਿਰ ਦੇ ਵਿਧਾਇਕ ਦਾ। ਗੋਡੇ ਲਵਾ ਦਾਂਗੇ। ਹਰਬੰਸ ਸਿੰਘ ਨੂੰ ਫੇਰ ਦੁਬਾਰਾ ਹਜੇ ਤਾਂ ਅਪੀਲ ਹੈ, ਚਾਹੇ ਮੇਰੀ ਸਲਾਹ ਮੰਨ ਲੇ ਕਿ ਸੰਗਤਾਂ ਤੋਂ ਆ ਕੇ ਮਾਫੀ ਮੰਗ ਲੈ, ਨਹੀਂ ਤਾਂ ਸ਼ਬਦ ਬੋਲੇ ਨੇ ਕਿ 50 ਨਿਸ਼ਾਨ ਸਾਹਿਬ ਢਾਹ ਤੇ ਭੁਲੇਖਾ ਹੋ ਗਿਆ ਉਹਨਾਂ ਤੈਨੂੰ ਕਿਸੇ ਗੱਲ ਦਾ, ਕਿਤੇ ਸੁਪਨਾ ਸੁਪਨਾ ਆ ਗਿਆ ਹੋਊਗਾ, ਤੇਰੇ ਚ ਆ ਗਈ ਹੋਣੀ ਔਰੰਗਜ਼ੇਬ ਦੀ ਆਤਮਾ ਤੇ ਵਜੀਦ ਖਾਨ ਦੀ, ਤੇ ਤੂੰ ਭੁੱਲ ਗਿਆ ਇਤਿਹਾਸ ਨੂੰ।
ਇਨਸਾਨ ਦਾ ਬੱਚਾ ਬਣ, ਮੈਂ ਸਪਸ਼ਟ ਕਹਿਣਾ ਤੈਨੂੰ, ਜੇ ਤੈਨੂੰ ਕਿਸੇ ਭੁਲੇਖਾ ਸਰਕਾਰ ਦੇ ਵੀ ਤੇਰੇ ਮਗਰ ਸਰਕਾਰ ਖੜੀ ਹੈ ਜਾਂ ਤੂੰ ਕਾਨੂੰਨ ਦਾ ਬਹੁਤ ਜ਼ਿਆਦਾ ਮਾਹਰ ਹੋਏਗਾ, ਤਾਂ ਤੂੰ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਜਾਣਦਾ ਹੈ। ਚਲੋ ਮੈਂ ਪਾਰਟੀ ਕਰਕੇ ਨਹੀਂ ਆਇਆ ਉਰੇ। ਮੈਨੂੰ ਕੱਲ ਅੰਕਲ ਨਾਲ ਜੰਗੀ ਜੱਥੇ ਤੋਂ ਉਹਨਾਂ ਨੇ ਮੈਨੂੰ ਕੱਲ ਫੋਨ ਕੀਤਾ, ਸਹਿ ਸਾਨੀ ਨੇ ਬਜਾਜ ਸਾਹਿਬ ਦਾ, ਤਾਂ ਮੈਨੂੰ ਹੁਕਮ ਹੋਇਆ ਸਵੇਰੇ ਕਿ 10 ਵਜੇ ਆਪਾਂ ਉਰੇ ਪਹੁੰਚਣਾ ਹੈ। ਪਰ ਮੈਂ ਹੁਣ ਵੀ ਸਾਰੇ ਕਾਰਪੋਰੇਸ਼ਨ ਨੂੰ, ਮੁੱਜਾ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਉਹਨੂੰ ਬੰਦਾ ਬਣਾ ਕੇ ਲਿਆਓ ਤੇ ਉਹਨੂੰ ਦੱਸੇ ਆ ਕੇ ਉਰੇ ਮਾਫੀ ਮੰਗੇ, ਤੇ ਜੇ ਕੋਈ ਆ ਰਿਹਾ ਤਾਂ ਠੀਕ ਹੈ, ਨਹੀਂ ਤਾਂ ਅੱਧੇ ਘੰਟੇ ਬਾਅਦ ਉਸਾਰੀ ਸ਼ੁਰੂ ਹੋਣੀ ਹੈ, ਜਿਹੜਾ ਮਰਜ਼ੀ ਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਠੰਡੀ ਖੂਹੀ ਵਿਖੇ ਪੁਰਾਤਨ ਗੁਰਦੁਆਰਾ ਸਾਹਿਬ ਇੱਥੇ ਬਣਿਆ ਸੀ, ਪ੍ਰਸ਼ਾਸਨ ਵੱਲੋਂ, ਨਗਰ ਨਿਗਮ ਵੱਲੋਂ, ਖਾਸ ਕਰਕੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਉਹਨਾਂ ਵੱਲੋਂ ਜਿਹੜੀ ਇੱਥੇ ਕਾਰਵਾਈ ਕੀਤੀ ਗਈ ਹੈ, ਜਿਹੜਾ ਗੁਰਦੁਆਰਾ ਸਾਹਿਬ ਢਾਇਆ ਗਿਆ, ਜਿਹੜੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ, ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ, ਬਾਣੀ ਦੀ ਬੇਅਦਬੀ ਕੀਤੀ ਗਈ ਹੈ, ਇਹਦੀ ਸਾਰੀ ਪਟਿਆਲੇ ਸ਼ਹਿਰ ਦੀਆਂ ਸੰਗਤਾਂ ਦੇ ਵਿੱਚ ਦਿਲਾਂ ਤੇ ਬਹੁਤ ਵੱਡੀ ਸੱਟ ਵੱਜੀ ਹੈ। ਇਹ ਜਿਹੜੀ ਸਰਕਾਰ ਹੈ, ਇਹ ਬੜੀ ਹੀ ਘਟੀਆ ਸਰਕਾਰ ਹੈ, ਲੋਕਾਂ ਨੂੰ ਲੜਾਉਣ ਵਾਲੀ ਸਰਕਾਰ ਹੈ, ਆਪਸੀ ਭਾਈਚਾਰਕ ਸਾਂਝ ਖਰਾਬ ਕਰਨ ਵਾਲੀ ਸਰਕਾਰ ਹੈ। ਇਹ ਸਰਕਾਰ ਦਾ ਨੁਮਾਇੰਦਾ ਜਿਹੜਾ ਹਰਬੰਸ ਸਿੰਘ ਪਟਵਾਰੀ ਇੱਥੇ ਆ ਕੇ ਜਿਹੜਾ ਕਾਰਵਾਈ ਕਰਕੇ ਗਿਆ, ਅਸੀਂ ਉਹਨੂੰ ਤਾੜਨਾ ਕਰਦੇ ਹਾਂ ਕਿ ਇੱਥੇ ਆ ਕੇ ਸੰਗਤਾਂ ਤੋਂ ਮਾਫੀ ਕਰੇ, ਮਾਫੀ ਮੰਗੇ ਅਤੇ ਜਿਹੜੀ ਉਹਨੇ ਗੱਲ ਕਹੀ ਹੈ ਕਿ ਮੈਂ 50 ਨਿਸ਼ਾਨ ਸਾਹਿਬ ਪਹਿਲਾਂ ਢਾਹ ਚੁੱਕਿਆ, ਤੈਨੂੰ ਤਾਂ ਦੇਖੇਗੀ ਸੰਗਤ, ਤੂੰ ਜਿਹੜੀ ਗੱਲ ਕੀਤੀ ਹੈ, ਹੰਕਾਰ ਵਾਲੀ ਗੱਲ ਕੀਤੀ ਹੈ, ਤੈਨੂੰ ਤਾਂ ਸੰਗਤ ਆਪੇ ਦੇਖੇਗੀ। ਤੇਰੀ ਜਿਹੜੀ ਸਰਕਾਰ ਦੀ ਜਿਹੜੀ ਤੂੰ ਬੈਠਾ ਹੈ, ਜਿਹੜੀ ਸ਼ਹਿ ਤੇ, ਇਹ ਸਰਕਾਰ ਵੀ ਤੈਨੂੰ, ਹਰ ਬੰਦਾ ਹੀ ਤੈਨੂੰ ਦੇਖੂਗਾ ਕੀ ਕਰਦਾ ਹੈ। ਇੱਥੇ ਦੇਖਣਾ ਤੁਸੀਂ ਕਿ ਅੱਧੇ ਘੰਟੇ ਬਾਅਦ ਇੱਥੇ ਹਾਲ ਕੀ ਹੋਣਾ। ਸਰਕਾਰ ਆਪ ਆ ਕੇ ਇੱਥੇ ਗੁਰਦੁਆਰਾ ਸਾਹਿਬ ਬਣਾਏ। ਮੈਂ ਤਾਂ ਬੇਨਤੀ ਕਰਦਾ ਪਟਿਆਲੇ ਸ਼ਹਿਰ ਦੀ ਸੰਗਤਾਂ ਨੂੰ ਕਿ ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਹੈ, ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ, ਲੇਕਿਨ ਜਿੱਥੇ ਸਾਡੇ ਗੁਰੂ ਸਾਹਿਬ, ਗੁਰੂ ਧਾਮਾਂ ਤੇ, ਗੁਰਦੁਆਰਾ ਸਾਹਿਬਾਂ ਤੇ ਜੇ ਕੋਈ ਹਮਲਾ ਕਰੇਗਾ ਤਾਂ ਉਹ ਵੀ ਹਰਗਿਜ਼ ਸਾਨੂੰ ਬਰਦਾਸ਼ਤ ਨਹੀਂ ਹੈ। ਜੋ ਹਰਕਤਾਂ ਸਰਕਾਰ ਕਰ ਰਹੀ ਹੈ, ਅਸੀਂ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਹਰਕਤਾਂ ਤੋਂ ਬਾਜ਼ ਆ ਜਾਓ, ਇਹ ਗੱਲਾਂ ਨਾ ਕਰੋ, ਪੰਜਾਬ ਨੂੰ ਲਾਂਬੂ ਨਾ ਲਾਓ। ਪੰਜਾਬ ਦੇ ਹਾਲਾਤ ਪਹਿਲਾਂ ਹੀ ਬੜੇ ਨਾਜ਼ੁਕ ਹੈ, ਤੁਸੀਂ ਪੰਜਾਬ ਦੀ, ਪਟਿਆਲੇ ਸ਼ਹਿਰ ਦੀ ਲੋਕਾਂ ਨੂੰ ਆਪਸ ਦੇ ਵਿੱਚ ਨਾ ਲੜਾਓ। ਇਹ ਗੱਲਾਂ ਕਰਕੇ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਅਸੀਂ ਸਾਰੇ ਤਾਮ ਜਾਮ ਸੰਡ ਦੰਦ ਭੇਟ ਜਿਹੜੇ ਅਸੀਂ ਵਰਤਾਂਗੇ, ਅਸੀਂ ਕਿਸੇ ਵੀ ਤਰੀਕੇ ਨਾਲ ਇਲੈਕਸ਼ਨ ਲੜਨੀ ਹੈ, ਅਸੀਂ ਉਹਨਾਂ ਨੂੰ ਇਲੈਕਸ਼ਨ ਜਿੱਤਣੀ ਹੈ। ਅਸੀਂ ਉਹਨਾਂ ਨੂੰ ਤਾੜਨਾ ਕਰਦੇ ਹਾਂ ਕਿ ਇਹ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜਾਓ ਤੇ ਧਾਰਮਿਕ ਧਰਮਾਂ ਨੂੰ ਨਾ ਲੜਾਓ, ਲੋਕਾਂ ਨੂੰ ਆਪਸ ਦੇ ਵਿੱਚ ਨਾ ਲੜਾਓ, ਆਪਸੀ ਭਾਈਚਾਰਾ ਜਿਹੜਾ ਨਾ ਖਰਾਬ ਕਰੋ। ਮੈਂ ਫੇਰ ਇੱਕ ਵਾਰ ਤਾੜਨਾ ਕਰਦਾ ਇੱਥੋਂ ਦੇ ਮੇਅਰ ਨੂੰ, ਜਿਹਨੇ ਕਿਹਾ ਸੀ ਕਿ ਜਾ ਕੇ ਉਸਾਰੀ ਸ਼ੁਰੂ ਕਰੋ, ਉਸ ਤੋਂ ਬਾਅਦ ਫਿਰ ਦੁਬਾਰਾ ਜੇਸੀਬੀ ਭੇਜ। ਇਹ ਸਾਰੀਆਂ ਗੱਲਾਂ ਜਿਹੜੀਆਂ ਲੋਕਾਂ ਦੇ ਮਨਾਂ ਦੇ ਵਿੱਚ ਹੈ, ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਹੈ, ਸਾਰੇ ਆਪਸ ਦੇ ਭਾਈਚਾਰੇ ਦੇ ਸਭ ਲੋਕਾਂ ਦੇ ਵਿੱਚ ਇਹ ਗੱਲਾਂ ਹੈਗੀਆਂ ਕਿ ਜਿਹੜੀ ਹਰਕਤਾਂ ਇਹ ਧੋਖੇ ਨਾਲ ਬਣੀ ਸਰਕਾਰ ਕਰ ਰਹੀ ਹੈ, ਇਹਨੂੰ ਨਹੀਂ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧਰਨਾ ਗੁਰੂ ਘਰ ਦੀ ਬੇਅਦਬੀ ਤੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਨ ਦੇ ਕਾਰਨ ਪਟਿਆਲਾ ਸ਼ਹਿਰ ਦੀਆਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸੰਸਥਾਵਾਂ, ਨਿਹੰਗ ਸਿੰਘ ਜਥੇਬੰਦੀਆਂ ਤੇ ਬਹੁਤ ਸਾਰੀ ਸਹਿਯੋਗੀ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਇਹ ਸਰਕਾਰ ਦਾ ਵਿਰੋਧ ਕਰਨ ਵਾਸਤੇ ਕਿ ਇਹ ਨਿਸ਼ਾਨ ਸਾਹਿਬ ਜੋ ਝੂਲਤੇ ਨਿਸ਼ਾਨ ਰਹੇ ਮਹਾਰਾਜ ਕੇ, ਇਹ ਨਿਸ਼ਾਨ ਸਾਹਿਬ ਲਗਭਗ 45 ਸਾਲ ਪੁਰਾਣੇ ਪੁਰਾਤਨ ਲੱਗੇ ਹੋਏ, ਜਿਨ੍ਹਾਂ ਨੂੰ ਇਹ ਸਰਕਾਰ ਨੇ ਹਥੌੜੇ ਮਾਰ ਮਾਰ ਕੇ ਜਦੋਂ ਤੋੜਿਆ, ਬਲਡੋਜ਼ਰ ਤੇ ਪੰਜੇ ਮਾਰੇ, ਤੇ ਗੁਰਸਿੱਖ ਸੰਗਤਾਂ ਕਹਿੰਦੀ ਹਥੌੜੇ ਨਿਸ਼ਾਨ ਸਾਹਿਬ ਤੇ ਨਹੀਂ ਲੱਗ ਰਹੇ, ਇਹ ਸਾਡੇ ਹਿਰਦੇ ਤੇ ਲੱਗ ਰਹੇ ਹਨ। ਉਹਦਾ ਵਿਰੋਧ ਕਰਨ ਵਾਸਤੇ ਅੱਜ ਸਾਰੀਆਂ ਸੰਗਤਾਂ ਸ਼ਾਂਤਮਈ ਵਿਰੋਧ ਕਰ ਰਹੀਆਂ, ਸਿਮਰਨ ਕਰਦੀਆਂ ਹੋਈਆਂ ਕਿ ਸਰਕਾਰ ਨੇ ਇਹ ਕਿਉਂ ਸਾਡੇ ਨਾਲ ਅਨਿਆਏ ਹੋ ਰਿਹਾ ਹੈ, ਕਿਉਂ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਇਸ ਕਰਕੇ ਸਾਰਾ ਵਿਰੋਧ ਕੀਤਾ ਜਾ ਰਿਹਾ ਹੈ।
ਕੋਈ ਅਧਿਕਾਰੀ ਨਾਲ ਗੱਲਬਾਤ ਹੋਈ ਹੈ ਤੁਹਾਡੀ, ਪ੍ਰਸ਼ਾਸਨ ਅਧਿਕਾਰੀ ਨਾਲ ਪਹਿਲਾਂ ਵੀ ਇਹ ਕਿਉਂ ਤੋੜੇ ਗਏ, ਕਿਉਂ?
ਪ੍ਰਸ਼ਾਸਨ ਅਧਿਕਾਰੀ ਨਾਲ ਸਾਡੇ ਇੱਥੇ ਦੇ ਜਿਹੜੇ ਸੱਜਣਾਂ ਦੀ ਗੱਲਬਾਤ ਹੋਈ, ਉਹ ਇਹਨਾਂ ਦੀ ਹੋਈ ਹੈ, ਹਰਪ੍ਰੀਤ ਸਿੰਘ ਪ੍ਰਿੰਸ ਜੀ ਦੀ।